ਗੁਰੂ ਪਿਆਰਿਓ, ਅੱਜ ਦੀ ਇਹ ਵੀਡੀਓ ਉਹਨਾਂ ਵੀਰਾਂ ਭੈਣਾਂ ਦੇ ਲਈ ਹੈ ਜੋ ਕਿ ਪਹਿਲੀ ਵਾਰ Manikaran Sahib ਆ ਰਹੇ ਹਨ। ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਕਿੱਥੇ ਤੁਸੀਂ ਆਪਣੇ ਵਾਹੀਕਲ ਨੂੰ ਪਾਰਕ ਕਰ ਸਕਦੇ ਹੋ, ਕਿੱਥੇ ਜੋੜਾ ਘਰ ਹੈ, ਕਿੱਥੇ ਲੰਗਰ ਹਾਲ ਹੈ, ਕਿੱਥੇ ਦਰਬਾਰ ਸਾਹਿਬ ਹੈ। ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਮਿਲੇਗੀ। ਵੀਡੀਓ ਨੂੰ ਪੂਰਾ ਤੇ ਅਖੀਰ ਤੱਕ ਜ਼ਰੂਰ ਦੇਖਿਓ। ਭੁੰਤਰ ਤੋਂ Manikaran Sahib ਦੀ ਦੂਰੀ ਤਕਰੀਬਨ ਪੈਂਤੀ ਕਿਲੋਮੀਟਰ ਦੀ ਹੈ। ਤੁਸੀਂ Manikaran Sahib ਪਹੁੰਚੋਗੇ ਤੇ ਆਹ ਰਸਤੇ ਰਾਹੀਂ ਤੁਸੀਂ ਉੱਤੇ ਜਾ ਸਕਦੇ ਹੋ। ਇੱਥੇ ਤੁਸੀਂ ਆਪਣੀ ਗੱਡੀ ਨੂੰ ਪਾਰਕ ਕਰ ਸਕਦੇ ਹੋ। ਇਹ ਰਸਤਾ ਹੈ ਆਉਣ ਦਾ ਔਰ ਇੱਧਰੋਂ ਗੱਡੀ ਤੁਹਾਡੀ ਉੱਤੇ ਜਾਏਗੀ ਔਰ ਇੱਧਰੋਂ ਹੀ ਵਾਪਸ ਆਏਗੀ। ਔਰ ਆਹ ਜਿਹੜਾ ਰਸਤਾ ਹੈ, ਇਹ ਰਸਤਾ ਜਾਂਦਾ ਹੈ ਜੀ ਗੁਰਦੁਆਰਾ ਸਾਹਿਬ ਵੱਲ। ਤੋਂ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ। ਸੋ ਇਹ ਰਸਤਾ ਜਾਂਦਾ ਜੀ ਗੁਰਦੁਆਰਾ ਸਾਹਿਬ ਵੱਲ। ਆਓ ਆਪਾਂ ਚੱਲਦੇ ਹਾਂ ਜੀ। ਇਸ ਪੁਲ ਦੇ ਰਾਹੀਂ ਤੁਸੀਂ ਅੱਗੇ ਜਾਓਗੇ ਤਾਂ ਸਾਹਮਣੇ ਹੈ ਗੁਰਦੁਆਰਾ ਸਾਹਿਬ। ਆਪਾਂ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਗਰਮ ਪਾਣੀ ਜਿਹੜਾ ਵਹਿੰਦਾ ਹੈ, ਇੱਥੇ ਸਾਰਾ ਗਰਮ ਪਾਣੀ ਤੁਸੀਂ ਇੱਥੇ ਦੇਖ ਸਕਦੇ ਹੋ। ਔਰ ਇਸ ਪਾਸੇ ਹਰੀਹਰ ਘਾਟ ਹੈ ਜੀ ਔਰ ਉਹਦੇ ਬੈਕ ਸਾਈਡ ਤੇ ਵੀ ਇੱਕ ਸਰੋਵਰ ਹੈ, ਤੁਸੀਂ ਉੱਥੇ ਵੀ ਇਸ਼ਨਾਨ ਕਰਨਾ ਚਾਹੋ ਤਾਂ ਕਰ ਸਕਦੇ ਹੋ। ਸੋ ਆਓ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਦੇਸਾਂ ਵਿਦੇਸਾਂ ਤੋਂ ਸੰਗਤ ਆਉਂਦੀ ਹੈ। ਕੱਲ੍ਹ ਜਦ ਅਸੀਂ ਇੱਥੇ ਆਏ ਸੀ ਤਾਂ ਭੂਟਾਨ ਤੋਂ ਇੱਥੇ ਕਾਫੀ ਸੰਗਤ ਜਿਹੜੀ ਹੈ ਆਈ ਹੋਈ ਸੀ। ਆਓ ਆਪਾਂ ਚੱਲਦੇ ਹਾਂ ਜੀ। ਜਿਵੇਂ ਹੀ ਤੁਸੀਂ ਇਸ ਸਥਾਨ ਤੇ ਪਹੁੰਚਦੇ ਹੋ, ਇਸ ਜਗ੍ਹਾ ਤੇ ਪਹੁੰਚਦੇ ਹੋ, ਸਾਹਮਣੇ ਲਿਖਿਆ ਹੈ ਗੁਰਦੁਆਰਾ ਸਾਹਿਬ। ਤੋਂ ਇਸ ਪਾਸੇ ਜਦ ਤੁਸੀਂ ਮੁੜੋਗੇ ਤਾਂ ਇਹ ਰਸਤਾ ਜਾਏਗਾ ਗੁਰਦੁਆਰਾ ਸਾਹਿਬ ਨੂੰ। ਤੇ ਸਾਹਮਣੇ ਹੈ ਸਰੋਵਰ। ਜੇ ਵਾਸ਼ਰੂਮ ਵਗੈਰਾ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਥੱਲੇ ਹੈ ਵਾਸ਼ਰੂਮ, ਟਾਇਲਟ ਵਗੈਰਾ ਥੱਲੇ ਬਣੇ ਹੋਏ ਨੇ। ਆਓ ਆਪਾਂ ਚੱਲ ਕੇ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਣੇ ਸਭ ਤੋਂ ਪਹਿਲਾਂ ਜੀ। ਆਓ ਜੀ, ਇਸ ਪਾਸੇ ਜਾਓਗੇ ਗੁਰਦੁਆਰਾ ਸਾਹਿਬ ਔਰ ਇਸ ਪਾਸੇ ਹੈ ਗਰਮ ਪਾਣੀ ਦਾ ਸਰੋਵਰ, ਜਿੱਥੇ ਤੁਸੀਂ ਇਸ਼ਨਾਨ ਕਰਨਾ ਚਾਹੋ ਤਾਂ ਕਰ ਸਕਦੇ ਹੋ, ਪਰ ਇਹਦਾ ਪਾਣੀ ਬਹੁਤ ਜ਼ਿਆਦਾ ਗਰਮ ਹੁੰਦਾ ਹੈ, ਸੋ ਬੀ ਕੇਅਰਫੁਲ। ਇਸ ਪਾਸੇ ਹੈ ਜੀ ਵਾਸ਼ਰੂਮ ਔਰ ਇਹ ਰਸਤਾ ਜਾਂਦਾ ਜੀ ਗੁਰਦੁਆਰਾ ਸਾਹਿਬ ਨੂੰ। ਆਪਾਂ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ ਜੀ। ਲੇਡੀਜ਼ ਦੇ ਲਈ ਵਾਸ਼ਰੂਮ ਜਿਹੜੇ ਬਣੇ ਹੋਏ ਨੇ, ਬਾਥਰੂਮ ਬਣੇ ਹੋਏ ਨੇ ਨਹਾਉਣ ਦੇ ਲਈ, ਉਹ ਇੱਥੇ ਬਣੇ ਹੋਏ ਨੇ। ਲੇਡੀਜ਼ ਇੱਥੇ ਵੀ ਇਸ਼ਨਾਨ ਕਰ ਸਕਦੀਆਂ ਹਨ। ਆਓ ਜੀ, ਜਿਵੇਂ ਹੀ ਤੁਸੀਂ ਇਸ ਸਥਾਨ ਤੇ ਪਹੁੰਚੋਗੇ ਤਾਂ ਤੁਸੀਂ ਦੇਖ ਸਕਦੇ ਹੋ ਇਸ ਪਾਸੇ ਜਿਹੜਾ ਰਸਤਾ ਜਾਂਦਾ ਹੈ ਲੰਗਰ ਹਾਲ ਤੇ ਦਰਬਾਰ ਸਾਹਿਬ ਨੂੰ ਜਾਂਦਾ ਹੈ ਜੀ। ਔਰ ਇਸ ਪਾਸੇ ਹੈ ਜੀ ਸ਼ੂਜ਼ ਰੱਖਣ ਦੇ ਲਈ ਜਗ੍ਹਾ, ਤੁਸੀਂ ਆਪਣੇ ਸ਼ੂਜ਼ ਵਗੈਰਾ ਇਸ ਸਥਾਨ ਤੇ ਰੱਖ ਸਕਦੇ ਹੋ। ਜੇ ਤੁਸੀਂ ਸ਼ਿਵ ਮੰਦਿਰ ਜਾਣਾ ਚਾਹੋ ਤਾਂ ਸਿੱਧਾ ਜਿਹੜਾ ਰਸਤਾ ਜਾਂਦਾ ਹੈ ਇਹ ਸ਼ਿਵ ਮੰਦਿਰ ਨੂੰ ਜਾਂਦਾ ਹੈ। ਔਰ ਜੇ ਤੁਸੀਂ ਗਰਮ ਗੁਫਾ ਵੱਲ ਜਾਣਾ ਚਾਹੁੰਦੇ ਹੋ ਤਾਂ ਆਹ ਰਸਤਾ ਜਾਂਦਾ ਹੈ ਜੀ ਗਰਮ ਗੁਫਾ ਵੱਲ। ਬਕਾਇਦਾ ਇੱਥੇ ਲਿਖਿਆ ਹੋਇਆ ਹੈ ਗਰਮ ਗੁਫਾ ਦਾ ਰਸਤਾ। ਸੋ ਗਰਮ ਗੁਫਾ ਵੱਲ ਜਾਣਾ ਚਾਹੋ ਤਾਂ ਇੱਧਰ ਜਾ ਸਕਦੇ ਹੋ। ਸ਼ਿਵ ਮੰਦਿਰ ਵੱਲ ਜਾਣਾ ਚਾਹੋ ਤਾਂ ਤੁਸੀਂ ਆਹ ਸਿੱਧਾ ਰਸਤਾ ਜਾਂਦਾ ਹੈ ਸ਼ਿਵ ਮੰਦਿਰ ਵੱਲ। ਫਿਲਹਾਲ ਆਪਾਂ ਦਰਬਾਰ ਸਾਹਿਬ ਤੇ ਲੰਗਰ ਹਾਲ ਵੱਲ ਜਾਵਾਂਗੇ ਜੀ। ਆਓ ਜੀ, ਇਹਨਾਂ ਪੌੜੀਆਂ ਰਾਹੀਂ ਆਪਾਂ ਜਾਵਾਂਗੇ ਜੀ ਉੱਤੇ। ਔਰ ਜਿਵੇਂ ਹੀ ਪੌੜੀਆਂ ਰਾਹੀਂ ਆਪਾਂ ਉੱਤੇ ਆਉਂਦੇ ਹਾਂ, ਇਹ ਰਸਤਾ ਜਾਂਦਾ ਹੈ ਲੰਗਰ ਹਾਲ ਨੂੰ। ਇੱਥੇ ਜਿਹੜਾ ਲੰਗਰ ਹੈ ਚੌਵੀ ਘੰਟੇ ਚੱਲਦਾ ਹੈ। ਦਾਲ, ਕੜੀ ਚਾਵਲ, ਰੋਟੀ ਅਤੇ ਚਾਹ ਦਾ ਲੰਗਰ ਚੌਵੀ ਘੰਟੇ ਇੱਥੇ ਉਪਲਬਧ ਹੁੰਦਾ ਹੈ। ਔਰ ਜੇ ਤੁਸੀਂ ਦਰਬਾਰ ਸਾਹਿਬ ਜਾਣਾ ਚਾਹੋ ਤਾਂ ਆਹ ਰਸਤਾ ਜਾਂਦਾ ਹੈ ਜੀ ਦਰਬਾਰ ਸਾਹਿਬ ਨੂੰ।
ਜੇ ਤੁਸੀਂ ਘਰ ਦੇ ਲਈ ਪ੍ਰਸ਼ਾਦ ਲੈਣਾ ਚਾਹੋ ਤਾਂ ਇੱਥੋਂ ਪ੍ਰਸ਼ਾਦ ਲੈ ਸਕਦੇ ਹੋ। ਬਾਬਾ ਰਾਮ ਸਿੰਘ ਜੀ ਪ੍ਰਸ਼ਾਦ ਲੈਣ ਦਾ ਸਮਾਂ ਜਿਹੜਾ ਹੈ ਉਹ ਸਵੇਰੇ ਲੈ ਕੇ ਗਿਆਰਾਂ ਵਜੇ ਤੱਕ ਅਤੇ ਦੁਪਹਿਰ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਹੈ। ਔਰ ਇੱਥੇ ਹੀ ਤੁਸੀਂ ਦੇਖ ਸਕਦੇ ਹੋ ਬਕਾਇਦਾ ਸਾਰਾ ਲਿਖਿਆ ਹੋਇਆ ਹੈ। ਜਿਹੜੇ ਇੱਥੇ ਕਮਰੇ ਅਵੇਲੇਬਲ ਨੇ, ਸੰਗਤਾਂ ਦੀ ਰਿਹਾਇਸ਼ ਹੈ, ਉੱਥੇ ਜਾਣ ਦੇ ਲਈ ਬਕਾਇਦਾ ਵੀਡੀਓ ਬਣਾਈਆਂ ਗਈਆਂ ਨੇ, ਜਿਨ੍ਹਾਂ ਨੂੰ ਜਾਂ ਕੋਡ ਨੂੰ ਸਕੈਨ ਕਰਕੇ ਤੁਸੀਂ ਰੂਮਸ ਵੱਲ ਜਾ ਸਕਦੇ ਹੋ। ਤੇ ਲੰਗਰ ਹਾਲ ਦੇ ਵਿੱਚ ਹੀ ਵੀਰ ਹਰਮਨ ਸਿੰਘ ਜੀ ਹੁੰਦੇ ਨੇ, ਜੋ ਕਿ ਰੂਮ ਦੀ ਬੁਕਿੰਗ ਕਰਦੇ ਨੇ, ਬੈਠੇ ਹੋਏ ਨੇ। ਆਪਾਂ ਇਹਨਾਂ ਫਤਿਹ ਦੀ ਸਾਂਝ ਪਾਣੇ ਤੇ ਜਾਣਕਾਰੀ ਹਾਸਲ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ, ਸਭ ਤੋਂ ਪਹਿਲੇ ਸਾਨੂੰ ਦੱਸੋ ਜੀ, ਜਿਹੜੇ ਰੂਮਸ ਅਵੇਲੇਬਲ ਹੁੰਦੇ ਨੇ ਜੀ, ਉਹ ਕਿੰਨੇ ਤੋਂ ਕਿੰਨੇ ਵਜੇ ਹੁੰਦੇ ਆ? ਕੋਈ ਟਾਈਮਿੰਗ ਹੈਗਾ ਜੀ?
ਚੌਵੀ ਘੰਟੇ ਵੀਰ ਜੀ ਪ੍ਰਬੰਧ ਹੈ, ਫ੍ਰੀ ਪ੍ਰਬੰਧ ਹੈ।
ਅੱਛਾ, ਫ੍ਰੀ ਪ੍ਰਬੰਧ ਹੈ ਜੀ।
ਚੌਵੀ ਘੰਟੇ ਜਦੋਂ ਮਰਜ਼ੀ ਸੰਗਤ ਆਵੇ, ਚੌਵੀ ਘੰਟੇ ਲੰਗਰ ਦਾ ਪ੍ਰਬੰਧ ਹੈ, ਚੌਵੀ ਘੰਟੇ ਰੂਮ ਦਾ ਪ੍ਰਬੰਧ, ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ।
ਠੀਕ ਹੈ ਜੀ। ਤੇ ਇਹ ਜਿਹੜੇ ਸਕੈਨਰ ਲੱਗੇ ਹੋਏ ਨੇ, ਥੋੜਾ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ ਜੀ।
ਇਹ ਨਾ ਅਸੀਂ ਨਾ ਵੀਰ ਜੀ ਇਹ ਹੁਣ ਬਣਾਏ ਹੈ ਕਿਉਂਕਿ ਸੰਗਤ ਨੂੰ ਰੂਮ ਦੇਈਦਾ ਸੀਗਾ, ਸੰਗਤ ਕੋਈ ਸੱਤਵੀਂ ਮੰਜ਼ਿਲ ਤੇ ਚੱਲ ਜਾਂਦੇ ਸੀ, ਰੂਮ ਦੀ ਪਛਾਣ ਨਹੀਂ ਹੁੰਦੀ।
ਜੀ ਜੀ ਠੀਕ ਹੈ ਜੀ।
ਹੁਣ ਇੱਥੋਂ ਰੂਮ ਦੀ ਸਿੱਧੀ ਵੀਡੀਓ ਆ ਜਾਏਗੀ।
ਠੀਕ ਹੈ ਜੀ।
ਇਹਨੂੰ ਜਿਵੇਂ ਇੱਕ ਤੋਂ ਲੈ ਕੇ ਅੱਠ ਨੰਬਰ, ਇੱਕ ਅੱਠ ਤੋਂ ਸਤਾਹਠ ਤੱਕ ਹਰੇਕ ਫਲੋਰ ਵਾਈਜ਼ ਵੀਡੀਓ ਬਣਾਈ ਵੀ ਹੈ। ਜਿਵੇਂ ਹੁਣ ਤੁਹਾਡਾ ਇਹ ਚਾਬੀ ਹੈਗੀ ਹੈ, ਹੁਣ ਜਿਵੇਂ ਤੁਹਾਡਾ ਦੋ ਸੌ ਤਰਤਾਲੀ ਨੰਬਰ ਕਮਰਾ ਹੈਗਾ, ਇੱਥੇ ਦੋ ਸੌ ਤਰਤਾਲੀ ਨੰਬਰ ਸਕੈਨ ਕਰ ਲੈਣਾ ਹੈ, ਇੱਥੋਂ ਪੂਰੀ ਤੁਹਾਡੀ ਰੂਮ ਤੱਕ ਦੀ ਵੀਡੀਓ ਆ ਜਾਏਗੀ ਕਿ ਕਿਵੇਂ ਰੂਮ ਤੇ ਪਹੁੰਚਣਾ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਸਿੱਧਾ ਰੂਮ ਤੇ ਆ ਕੇ ਤੁਹਾਡੀ ਵੀਡੀਓ ਪਹੁੰਚੇਗੀ ਇਹ ਵਾਲੀ। ਹੁਣ ਸਿੱਧਾ ਇਹ ਵਾਲਾ ਸਟਾਈਲ ਵੀਡੀਓ ਬਣਾਤੀ ਹੈ ਬਾਬੇ ਨੇ।
ਅੱਛਾ, ਇਹ ਤਾਂ ਠੀਕ ਹੈ ਵੀਰ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਦਰਬਾਰ ਸਾਹਿਬ ਤੋਂ ਜਦ ਆਪਾਂ ਇਸ ਵੱਲ ਨੂੰ ਆਵਾਂਗੇ, ਇਸ ਪਾਸੇ ਆਵਾਂਗਾ, ਇਸ ਪਾਸੇ ਹੈ ਜੀ ਗੈਲਰੀ ਹਾਲ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਉੱਤੇ ਜਿਹੜੇ ਮੰਜ਼ਿਲਾਂ ਨੇ ਉੱਥੇ ਤੁਸੀਂ ਜਾ ਸਕਦੇ ਹੋ। ਔਰ ਇਸ ਪਾਸੇ ਰੂਮਸ ਨੇ ਤੇ ਟਾਇਲਟਸ ਵੀ ਇੱਥੇ ਉੱਤੇ ਵੀ ਅਵੇਲੇਬਲ ਹੈ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਦਿਖਾਇਆ ਸੀ, ਉੱਥੇ ਟਾਇਲਟ ਅਵੇਲੇਬਲ ਨੇ, ਉਸੇ ਤਰੀਕੇ ਨਾਲ ਇੱਥੇ ਵੀ ਟਾਇਲਟ ਅਵੇਲੇਬਲ ਨੇ ਤੇ ਤੁਸੀਂ ਇੱਥੇ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਜਿਹੜੇ ਰਿਹਾਇਸ਼ ਇੱਥੇ ਕਰਦੇ ਨੇ ਉਹ ਇਸ ਟਾਈਪ ਟਾਇਲਟ ਨੂੰ ਯੂਜ਼ ਕਰਦੇ ਨੇ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਗੁਰਦੁਆਰਾ Manikaran Sahib ਦੇ ਬਾਰੇ ਦੱਸਿਆ ਹੈ ਜੀ ਕਿ ਕਿਵੇਂ ਤੁਸੀਂ ਦਰਬਾਰ ਸਾਹਿਬ ਵੱਲ ਆ ਸਕਦੇ ਹੋ, ਕਿੱਥੇ ਸਰੋਵਰ ਹੈ, ਕਿੱਥੇ ਜੋੜਾ ਘਰ ਹੈ, ਕਿੱਥੇ ਗਰਮ ਗੁਫਾ ਹੈ, ਸਾਰਾ ਕੁਝ ਤੇ ਰੂਮਸ ਵਗੈਰਾ ਜਿਹੜੇ ਨੇ ਉਹ ਕਿੱਥੇ ਕਿੱਥੇ ਕੀ ਕੀ ਅਵੇਲੇਬਲ ਹੈ, ਸਾਰਾ ਕੁਝ ਇਸ ਵੀਡੀਓ ਵਿੱਚ ਮੈਂ ਆਪ ਜੀ ਨੂੰ ਦੱਸਿਆ ਹੈ। ਕੁਝ ਕੁ ਜਾਣਕਾਰੀ ਮੈਂ ਆਪ ਜੀ ਨੂੰ ਜ਼ਰੂਰ ਦੇਣਾ ਚਾਹਾਂਗਾ, ਧਿਆਨ ਨਾਲ ਇਸ ਗੱਲ ਨੂੰ ਸਮਝਿਓ ਜੀ। ਕੁਝ ਲੋਕੀ ਜੋ ਮੈਨੂੰ ਇੱਥੇ ਦੇ ਪ੍ਰਬੰਧਕ ਸੀ, ਬਾਬਾ ਜੀ ਸੀ, ਉਹਨਾਂ ਨੇ ਜਾਣਕਾਰੀ ਦਿੱਤੀ, ਕੁਝ ਸ਼ਰਾਰਤੀ ਅਨਸਰ ਨਾ ਉਹ ਜਿਹੜੇ ਪਾਰਕਿੰਗ ਹੈ ਉੱਥੇ ਖੜੇ ਹੁੰਦੇ ਨੇ, ਉਹਨਾਂ ਨੇ ਕਈ ਵਾਰ ਸਰ ਤੇ ਪੱਗ ਵੀ ਬੰਨੀ ਹੁੰਦੀ ਹੈ, ਦੁਮਾਲਾ ਵੀ ਸਜਾਇਆ ਹੁੰਦਾ, ਪਟਕਾ ਬੰਨਿਆ ਹੁੰਦਾ ਹੈ ਨਾ ਜੀ, ਤੇ ਉਹ ਕਹਿ ਦਿੰਦੇ ਨੇ ਕਿ ਇੱਥੇ ਰੂਮਸ ਅਵੇਲੇਬਲ ਨਹੀਂ ਹੈਗੇ, ਤੁਸੀਂ ਉੱਥੇ ਹੋਟਲ ਹੈ ਉੱਥੇ ਜਾ ਕੇ ਰੂਮਸ ਲੈ ਸਕਦੇ ਹੋ, ਸਸਤੇ 'ਤੇ ਮਿਲ ਜਾਏਗਾ। ਯਾਦ ਰੱਖਿਓ, ਉਹ ਸ਼ਰਾਰਤੀ ਅਨਸਰ ਨੇ ਤੁਹਾਨੂੰ ਮਿਸਗਾਈਡ ਕਰ ਰਹੇ ਨੇ। ਇੱਥੇ ਰੂਮਸ ਦਾ ਪ੍ਰਬੰਧ, ਕਮਰਿਆਂ ਦਾ ਪ੍ਰਬੰਧ ਚੌਵੀ ਘੰਟੇ ਅਵੇਲੇਬਲ ਹੈ। ਤੁਸੀਂ ਕਿਸੇ ਵੀ ਟਾਈਮ ਆਓ, ਇੱਥੇ ਵੀਰ ਜੀ ਮਿਲਣਗੇ ਤੁਹਾਨੂੰ, ਜਿਹਨਾਂ ਨਾਲ ਗੱਲਬਾਤ ਕਰਾਈ ਹੈ ਉਹ ਆਪ ਜੀ ਨੂੰ ਰੂਮ ਜਿਹੜਾ ਹੈ ਬੁੱਕ ਕਰਕੇ ਦੇਣਗੇ। ਆਪ ਜੀ ਨੂੰ ਫੋਨ ਤੇ ਬੁਕਿੰਗ ਕਰਾਉਣ ਦੀ ਲੋੜ ਨਹੀਂ ਹੈ। ਇੱਥੇ ਰੂਮ ਹਰ ਵਕਤ ਅਵੇਲੇਬਲ ਰਹਿੰਦੇ ਹਨ ਔਰ ਬਿਲਕੁਲ ਫ੍ਰੀ ਆਫ ਕੋਸਟ, ਕੋਈ ਚਾਰਜ ਨਹੀਂ ਹੈਗਾ। ਸਿਰਫ ਮਈ ਅਤੇ ਜੂਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੋ ਸਕਦੀ ਹੈ ਕਿ ਕਿਉਂਕਿ ਉਦੋਂ ਸੰਗਤ ਜ਼ਿਆਦਾ ਹੁੰਦੀ ਹੈ, ਲੇਕਿਨ ਉਦੋਂ ਵੀ ਮੈਨੂੰ ਬਾਬਾ ਜੀ ਨੇ ਦੱਸਿਆ ਕਿ ਉਸ ਸਮੇਂ ਵੀ ਦਰਬਾਰ ਸਾਹਿਬ ਜਿਹੜਾ ਹੈ ਓਪਨ ਹੁੰਦਾ ਹੈ। ਜੇ ਕੋਈ ਦਿੱਕਤ ਆਉਂਦੀ ਹੈ ਤਾਂ ਦਰਬਾਰ ਸਾਹਿਬ ਦੇ ਵਿੱਚ ਸੰਗਤ ਦੇ ਸੌਣ ਦਾ ਇੰਤਜ਼ਾਮ ਕੀਤਾ ਜਾਂਦਾ ਹੈ, ਲੰਗਰ ਹਾਲ ਦੇ ਵਿੱਚ ਇੰਤਜ਼ਾਮ ਕੀਤਾ ਜਾਂਦਾ ਤੇ ਹੋਰ ਵੀ ਕਈ ਇੰਤਜ਼ਾਮ ਇੱਥੇ ਕੀਤੇ ਗਏ ਨੇ। ਜੇ ਰਜਾਈ ਵਗੈਰਾ ਜਾਂ ਕੱਪੜੇ ਵਗੈਰਾ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਆਉਂਦੀ ਹੈ, ਉਹਦਾ ਵੀ ਪ੍ਰਬੰਧ ਕਰਕੇ ਦਿੱਤਾ ਜਾਂਦਾ ਹੈ। ਪ੍ਰਸ਼ਾਦ ਜਿਹੜਾ ਤੁਹਾਨੂੰ ਘਰ ਲੈ ਕੇ ਜਾਣ ਲਈ ਇੱਥੇ ਮਿਲਦਾ ਹੈ, ਉਹ ਵੀ ਬਿਲਕੁਲ ਫ੍ਰੀ ਮਿਲਦਾ ਹੈ। ਤੁਸੀਂ ਆਪਣੀ ਸ਼ਰਧਾ ਮੁਤਾਬਿਕ ਜੋ ਦੇਣਾ ਚਾਹੋ ਦੇ ਸਕਦੇ ਹੋ, ਲੇਕਿਨ ਕੋਈ ਚਾਰਜ ਨਹੀਂ ਹੈ, ਬਿਲਕੁਲ ਫ੍ਰੀ ਹੈ। ਜੋ ਤੁਸੀਂ ਪ੍ਰਸ਼ਾਦ ਘਰ ਲੈ ਕੇ ਜਾਓਗੇ, ਉਹ ਵੀ ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ ਮਿਲਦਾ ਹੈ। ਕਮਰੇ ਵੀ ਫ੍ਰੀ ਹੈ, ਪਾਰਕਿੰਗ ਵੀ ਫ੍ਰੀ ਹੈ, ਲੰਗਰ ਤਾਂ ਫ੍ਰੀ ਹੁੰਦਾ ਹੀ ਹੈ, ਠੀਕ ਹੈ। ਬਾਕੀ ਜਿਹੜੇ ਇੱਥੇ ਦੇ ਸੇਵਾਦਾਰ ਵੀਰ ਭੈਣ ਹੈਗੇ ਨੇ, ਬਹੁਤ ਹੀ ਜ਼ਿਆਦਾ ਮਿਲਣਸਾਰ ਨੇ, ਬੜੇ ਹੀ ਪਿਆਰ ਦੇ ਨਾਲ ਆਪ ਜੀ ਨੇ ਗੱਲਬਾਤ ਕਰਨਗੇ, ਬੜੇ ਹੀ ਪਿਆਰ ਨਾਲ ਆਪ ਜੀ ਨੂੰ ਸਾਰਾ ਕੁਝ ਸਮਝਾਉਂਦੇ ਨੇ। ਸੋ ਇੱਕ ਵਾਰ ਜਿਹੜੇ ਵੀ ਵੀਰ ਭੈਣ Manikaran Sahib ਨਹੀਂ ਆਏ, ਇੱਕ ਵਾਰ ਜ਼ਰੂਰ ਆਓ, ਦਰਸ਼ਨ ਦਿਦਾਰੇ ਕਰੋ। ਇੱਥੇ ਦਾ ਜਿਹੜਾ ਵਾਤਾਵਰਣ ਹੈ ਨਾ, ਉਹੀ ਬਹੁਤ ਖੂਬਸੂਰਤ ਹੈ, ਆਪ ਜੀ ਨੂੰ ਬੜਾ ਆਨੰਦ ਆਏਗਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਪੇਸ਼ਕਾਰੀ ਕਰਦੇ ਹਾਂ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਕਮੀ ਪੇਸ਼ੀ ਰਹਿ ਗਈ ਹੋਵੇ, ਉਹਦੇ ਲਈ ਮਾਫੀ ਚਾਹੁੰਦਾ ਹਾਂ। ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।